ਤੂਤ ਦੀਆਂ ਛਟੀਆਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ ਕੁੱਟਿਆ।
ਵਾਹਿਗੁਰੂ।
ਤੂੰ ਠੰਡ ਦਾ ਮੌਸਮ ਹੋਵੇ, ਜਿਸਮ ਤੇ ਕੋਈ ਕੱਪੜਾ ਨਾ ਹੋਵੇ, ਇੱਕ ਇੱਕ ਝੱਗੀ ਪਾਈ ਹੋਵੇ, ਉਮਰਾਂ ਸੱਤ ਤੇ ਨੌ ਵਰਿਆਂ ਦੀਆਂ ਹੋਵੇ, ਰੋਂਗਟੇ ਖੜੇ ਹੋ ਜਾਂਦੇ ਆ, ਅੱਖਾਂ 'ਚ ਹੰਝੂ ਆ ਜਾਂਦੇ ਆ। ਤੂਤ ਦੀਆਂ ਛਟੀਆਂ ਨਾਲ ਕੁੱਟਿਆ।
ਕੁੱਟਿਆ।
ਇੱਥੇ ਨਹੀਂ ਬਸ ਹੋਈ ਜੀ, ਆ ਸਾਡੇ ਪੋਟੇ ਆ ਜੀ ਇੱਥੇ ਇੱਥੇ ਰੂੰ ਰੱਖ ਕੇ ਨਾ, ਰੂੰ ਰੱਖ ਕੇ ਰੂੰ ਨੂੰ ਅੱਗ ਲਾ ਦਿੰਦਾ ਸੀਗਾ ਸੁੱਚਾ ਨੰਦ। ਆ ਪੋਟੇ ਸੜਦੇ ਸੀਗੇ ਸਾਹਿਬਜ਼ਾਦਿਆਂ ਦੇ, ਪੋਟੇ ਸਾੜੇ ਉਹਨੇ। ਫਿਰ ਇੱਥੇ ਨਹੀਂ ਬਸ ਹੋਈ, ਗਲੇਲਾਂ ਮਰਵਾਈਆਂ ਆਪਣੇ ਸਿਪਾਹੀਆਂ ਕੋਲ ਤੇ ਉਹਨੇ।
ਹਾਂ।
ਇੱਕ ਗਲੇਲ ਦਾ ਰੋੜਾ ਬਾਬਾ ਫਤਿਹ ਸਿੰਘ ਦੀ ਖੱਬੀ ਅੱਖ ਤੇ ਵੱਜਦਾ ਆ, ਡੇਲਾ ਬਾਹਰ ਆ ਜਾਂਦਾ ਹੈ, ਖੂਨ ਨਿਕਲਦਾ, ਮਾਸੂਮ ਜਿਹਾ ਚਿਹਰਾ ਜਿਹੜਾ ਸੀਗਾ ਖੂਨ ਨਾਲ ਲੱਥ-ਪੱਥ ਹੋ ਜਾਂਦਾ ਹੈ, ਖੂਨ ਦੇ ਨਾਲ ਸਾਰਾ ਜਿਸਮ ਭਿੱਜ ਜਾਂਦਾ ਹੈ। ਜਦੋਂ ਹੱਥ ਖੋਲੇ ਤੇ ਪੁੱਛਿਆ ਗਿਆ ਕਿ ਛੱਡੋਗੇ ਸਿੱਖੀ ਨੂੰ? ਤੇ ਬਾਬਾ ਫਤਿਹ ਸਿੰਘ ਤੋਂ ਬੋਲਿਆ ਨਹੀਂ ਜਾ ਰਿਹਾ ਸੀਗਾ, ਉਹਨਾਂ ਨੇ ਸਿਰ ਹਿਲਾਤਾ ਕਿ ਨਹੀਂ ਛੱਡਾਂਗੇ। ਇਹ ਇਤਿਹਾਸ ਸੁਣ ਕੇ, ਇਤਿਹਾਸ ਪੜ੍ਹ ਕੇ ਜੇ ਸਾਡਾ ਹਲੇ ਵੀ ਮਨ ਨਹੀਂ ਡੋਲਦਾ ਜੀ, ਫਿਰ ਕਦੋਂ ਡੋਲੇਗਾ? ਹਲੇ ਵੀ ਸਿੱਖੀ ਵੱਲ ਸਾਡਾ ਮੂੰਹ ਨਾ ਹੋਵੇ ਤੇ ਕਦੋਂ ਹੋਏਗਾ? ਹਲੇ ਵੀ ਅਸੀਂ ਇਹ ਨਾ ਮੰਨੀਏ ਕਿ ਸਾਡੇ ਬਾਬੇ ਹੀ ਹੈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਫਿਰ ਕਦੋਂ ਤੁਸੀਂ ਆਪਣਾ ਇਹਨਾਂ ਬਾਬਿਆਂ ਨੂੰ ਬਾਬਾ ਮੰਨੋਗੇ ਜੀ? ਸਾਡੇ ਤੇ ਅੰਦਰ ਤੇ ਇੱਕ ਚਿੜਕ ਹੋਣੀ ਚਾਹੀਦੀ ਹੈ ਕਿ ਨਹੀਂ, ਸਾਡੇ ਬਾਬਿਆਂ ਨੇ ਐਡਾ ਦੁੱਖ ਝੱਲਿਆ, ਅਸੀਂ ਸਿੱਖੀ ਅਪਣਾਉਣੀ ਆ, ਅਸੀਂ ਅੰਮ੍ਰਿਤ ਛਕਣਾ, ਦਸਤਾਰਾਂ ਬੰਨਣੀਆਂ, ਦਾੜੇ ਰੱਖਣੇ ਆ।
ਇਸ ਤਰ੍ਹਾਂ
ਪਰ ਹਰ ਸਾਲ ਸੁਣ ਲੈਂਦੇ ਆ, ਸਾਡੇ ਵਰਗੇ ਸੁਣਾ ਜਾਂਦੇ ਆ ਜੀ, ਤੇ ਸੁਣਨ ਵਾਲੇ ਆਪਣੇ ਰਾਹ, ਸੁਣਾਉਣ ਵਾਲੇ ਆਪਣੇ ਰਾਹ। ਤੇ ਅਠਾਈ ਉਨੱਤੀ ਤਰੀਕ ਤੱਕ ਇਹਨਾਂ ਨੂੰ ਸ਼ਹੀਦੀਆਂ ਯਾਦ ਰਹਿੰਦੀਆਂ, ਮਾਫ ਕਰਿਓ, ਤੇ ਇਕੱਤੀ ਤਰੀਕ ਨੂੰ ਫਿਰ ਨਵੇਂ ਸਾਲ ਦੀ ਵਧਾਈਆਂ ਦੇਣ ਲੱਗ ਜਾਂਦੇ ਆ।
ਵਧਾਈਆਂ ਦੇਣ ਲੱਗ ਜਾਂਦੇ। ਮੈਂ ਵੀ ਕਹਿਣ ਮੈਂ ਵੀ ਕਹਿਣ ਲੱਗਾ ਸੀ, ਜਦੋਂ ਕਈ ਵਾਰੀ ਬੈਠੇ ਸੁਣਦੇ ਹੁੰਦੇ ਆ, ਅੱਖਾਂ ਦੇ ਵਿੱਚ ਪਾਣੀ ਵੀ ਆ ਜਾਂਦਾ, ਬੜੀ ਸੰਗਤ ਹੁੰਦੀ ਹੈ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ।
ਇਹੀ ਹੈ ਨਾ ਜੀ। ਜੀ ਜੀ।
ਉਸ ਟਾਈਮ ਸੁਣਦੇ ਆ, ਉਸ ਟਾਈਮ ਅਸੀਂ ਜੈਕਾਰੇ ਵੀ ਛੱਡ ਦਿੰਦੇ ਆ, ਅਸੀਂ ਫਤਿਹ ਦੀ ਸਾਂਝ ਵੀ ਪਾ ਦਿੰਦੇ ਆ, ਪਰ ਉਸ ਤੋਂ ਬਾਅਦ ਭੁੱਲ ਜਾਂਦੇ ਹਾਂ।
ਅਸੀਂ ਅਸਲ ਦੇ ਵਿੱਚ ਕੀ ਹੈ ਨਾ ਭਾਈ ਸਾਹਿਬ ਜੀ, ਬਸ ਆਹ ਹਫ਼ਤਾ ਕੁ ਅਸੀਂ ਮਹਿਸੂਸ ਕਰਨਾ। ਜੇ ਤੁਸੀਂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣੀ ਸੀ ਨਾ, ਉਹਨਾਂ ਦੇ ਦੱਸੇ ਰਾਹ ਤੇ ਤੁਰਨਾ ਹੈ। ਹੁਣ ਇੱਕ ਹੋਰ ਕੰਮ ਚੱਲਦਾ ਨਾ ਅੱਜ ਕੱਲ੍ਹ ਜੀ ਕਿ ਬਰਫ਼।
ਮੈਂ ਉੱਥੇ ਹੀ ਆਉਣ ਲੱਗਾ ਸੀ, ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ।
ਜੀ ਜੀ ਜੀ।
ਹੁਣ ਪਿੱਛੇ ਇੱਕ ਬੱਚੇ ਦੀ ਵਾਇਰਲ ਹੋਈ, ਉਹ ਬਰਫ਼ ਵਾਲੇ ਪਾਣੀ ਦੇ ਵਿੱਚ ਨਹਾ ਰਿਹਾ। ਪਿਛਲੇ ਸਾਲ ਆਪਣਾ ਇੱਕ ਵੀਰ ਸੀਗਾ, ਉਹ ਮੇਰੇ ਖਿਆਲ ਪਟਿਆਲੇ ਤੋਂ ਸੀ ਸ਼ਾਇਦ, ਉਹ ਉਹਦੀ ਵਾਇਰਲ ਹੋਈ ਵੀਡੀਓ, ਉਹ ਪਾਣੀ ਦੇ ਵਿੱਚ ਨਹਾ ਰਿਹਾ। ਹੁਣ ਇੱਕ ਹੋਰ ਅੱਜ ਮੈਂ ਸਵੇਰੇ ਇੱਕ ਸਿੰਘ ਦੀ ਵੀਡੀਓ ਦੇਖ ਕੇ ਆਇਆ, ਸਿੰਘ ਮਤਲਬ ਬੱਚੇ ਬੱਚੇ ਦੀ ਤਾਂ ਕੀਤੀ ਕੀਤੀ, ਇੱਕ ਸਿੰਘ ਮੇਰੇ ਨੌਜਵਾਨ ਹੋਣਾ, ਗੁਰਦੁਆਰਾ ਸਾਹਿਬ ਦੇ ਪਿੱਛੇ ਤਸਵੀਰਾਂ, ਗੁਰਦੁਆਰਾ ਸਾਹਿਬ ਦੇ ਪਿੱਛੇ ਤਸਵੀਰ ਨਜ਼ਰ ਆ ਰਹੀ ਆ, ਤੇ ਉਹ ਵੀ ਠੰਡੇ ਪਾਣੀ ਦੇ ਵਿੱਚ ਨਹਾ ਰਿਹਾ। ਕੀ ਅਸੀਂ ਇਸ ਤਰੀਕੇ ਨਾਲ ਯਾਦ ਕਰਨਾ ਉਹਨੂੰ?
ਨਹੀਂ ਨਹੀਂ ਨਹੀਂ, ਇਹ ਤਰੀਕਾ ਯਾਦ ਕਰਨ ਦਾ ਨਹੀਂ ਹੈ। ਸਾਹਿਬਜ਼ਾਦੇ ਇਹ ਤਰੀਕਿਆਂ ਨਾਲ ਖੁਸ਼ ਥੋੜ੍ਹੀ ਹੋਣ ਲੱਗੇ ਤੁਸੀਂ ਬਰਫ਼ 'ਚ ਪੈ ਜਾਓ। ਸਾਨੂੰ ਸਾਹਿਬਜ਼ਾਦੇ ਨਹੀਂ ਨਹੀਂ ਕਿਹਾ ਜੀ। ਸਾਹਿਬਜ਼ਾਦਿਆਂ ਦੀ ਜੇ ਖੁਸ਼ੀ ਲੈਣੀ ਹੈ, ਅੰਮ੍ਰਿਤ ਛਕ ਕੇ ਪੰਜ ਕਕਾਰੀ ਤੁਸੀਂ ਵਰਦੀ ਪਹਿਨੋ ਤੇ ਬਾਣੀ ਨਾਲ ਜੁੜੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ, ਗੁਰੂ ਦੇ ਸਿਧਾਂਤਾਂ ਤੇ ਤੁਰੋ।
ਹੂੰ
ਜੋ ਗੁਰੂ ਮਾਲਕ ਨੇ ਰਾਹ ਦੱਸਿਆ ਸੀਗਾ, ਜੋ ਗੁਰ ਕਹੇ ਸੋਈ ਭਲ ਮਾਨੋ।
ਹੂੰ
ਇਸ ਮਾਰਗ ਤੇ ਜਦੋਂ ਪੰਧੀ ਬਣਾਂਗੇ ਤੇ ਸਾਹਿਬਜ਼ਾਦੇ ਖੁਸ਼ ਹੋਣਗੇ। ਇੱਕ ਦਿਨ ਨਹਾ ਲਿਆ ਤੁਸੀਂ ਤੇ ਬਾਕੀ ਦਿਨ ਪੰਜ ਮਿੰਟ ਨਹਾ ਲਿਆ, ਬਾਕੀ ਦਿਨ ਭੁੱਲ ਜਾਓ। ਨਹੀਂ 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 ਨਹੀਂ, ਸਾਹਿਬਜ਼ਾਦਿਆਂ ਦੇ ਦੱਸੇ ਰਾਹਾਂ ਤੇ ਤੁਰ ਕੇ ਜ਼ਿੰਦਗੀ ਸਵਾਰਨੀ, ਇੱਦਾਂ ਸਾਨੂੰ ਸਾਹਿਬਜ਼ਾਦਿਆਂ ਦੀ ਖੁਸ਼ੀ ਮਿਲਣੀ ਸੀਗੀ।
ਹੂੰ
ਇੱਥੇ ਬੜਾ ਜ਼ੁਲਮ ਕੀਤਾ ਜੀ ਸੁੱਚੇ ਨੰਦ ਨੇ, ਤੇ ਸੂਬੇ ਨੂੰ ਜਾ ਕੇ ਦੱਸਿਆ ਕਿ ਸਾਡੇ ਕੋਲ ਸਾਹਿਬਜ਼ਾਦੇ ਆ ਗਏ ਦਸ ਪੋਹ ਨੂੰ। ਸੂਬਾ ਕਹਿੰਦਾ ਉਮਰ ਕਿੰਨੀ ਹੈ? ਦੱਸਿਆ ਜੀ ਉਮਰ ਇੰਨੀ ਹੈ, ਮਾਤਾ ਦੀ ਉਮਰ ਇੰਨੀ ਹੈ ਜੀ। ਕਹਿੰਦਾ ਕੰਮ ਕਰੋ, ਠੰਡੇ ਬੁਰਜ 'ਚ ਇਹਨਾਂ ਨੂੰ ਪਾ ਦਿਓ।
ਵਾਹਿਗੁਰੂ।
ਇੱਕ ਸੌ ਚਾਲੀ ਫੁੱਟ ਉੱਚਾ ਹੈ ਠੰਡਾ ਬੁਰਜ ਉਦੋਂ, ਹਨਾ।
ਠੰਡਾ ਬੁਰਜ
ਤੇ ਅੱਜ ਚਲੋ ਉਹ ਚੀਜ਼ ਨਹੀਂ ਦਿਸ ਰਹੀ ਹੈ, ਇਹ ਸਾਡੀ ਕਮੀ ਹੋ ਗਈ ਜੀ।
ਦਿਸ
ਸੇਵਾ ਦੇ ਨਾਮ ਤੇ ਸਾਡਾ ਇਤਿਹਾਸ ਖਤਮ ਕਰਤਾ। ਅੱਜ ਚਮਕੌਰ ਦੀ ਕੱਚੀ ਗੜੀ ਸਾਡੇ ਕੋਲ ਨਹੀਂ ਹੈ, ਸਰਹੰਦ ਦੀ ਦੀਵਾਰ ਸਾਡੇ ਕੋਲ ਨਹੀਂ ਹੈ, ਠੰਡਾ ਬੁਰਜ ਸਾਡੇ ਕੋਲ ਨਹੀਂ। ਕੀ ਦਿਖਾਓਗੇ ਆਪਣੇ ਬੱਚਿਆਂ ਨੂੰ? ਸਾਰੇ ਗੁਰਦੁਆਰਿਆਂ ਤੇ ਚਿੱਟਾ ਪੱਥਰ ਲੱਗਿਆ ਹੋਇਆ ਹੈ, ਜਿਹੜੇ ਮਰਜ਼ੀ ਗੁਰਦੁਆਰੇ ਸਾਹਿਬ ਚਲੇ ਜਾਓ, ਚਿੱਟੇ ਪੱਥਰ ਲੱਗੇ ਹੋਏ ਆ ਜੀ। ਸ਼ਹੀਦਾਂ ਦੇ ਜਿੱਥੇ ਚਰਨ ਪਏ, ਉਹ ਇਤਿਹਾਸਿਕ ਚੀਜ਼ਾਂ ਕਿਉਂ ਖਤਮ ਕੀਤੀਆਂ? ਦਿਖਾਉਣਾ ਸੀ ਜੀ ਬੱਚਿਆਂ ਨੂੰ ਕਿ ਆਹ ਸਾਡੀ ਚਮਕੌਰ ਦੀ ਗੜੀ ਸੀ, ਇੱਥੇ ਬੈਠ ਕੇ ਸਾਡੇ ਬਾਪੂ ਨੇ ਮੋਰਚਾ ਸਾਂਭਿਆ। ਉਹ ਠੰਡਾ ਬੁਰਜ ਸੀਗਾ ਇੱਕ ਸੌ ਚਾਲੀ ਫੁੱਟ ਉੱਚਾ, ਇੱਥੇ ਬੈਠ ਕੇ ਮਾਤਾ ਗੁਜਰ ਕੌਰ ਨੇ ਆਪਣੇ ਬੱਚਿਆਂ ਨੂੰ ਗੁਰਬਾਣੀਆਂ ਦੀ ਲੋਰੀਆਂ ਦਿੱਤੀਆਂ। ਆਹ ਉਹ ਕੰਧ ਹੈ ਜਿਸ ਕੰਧ ਵਿੱਚ ਸਾਹਿਬਜ਼ਾਦੇ ਖਲੋਤੇ ਸੀਗੇ। ਤੇ ਮੈਂ ਕਹਿੰਦਾ ਸ਼ੁਕਰ ਹੈ ਜੀ, ਇਤਿਹਾਸ ਦੀ ਇੱਕੋ ਇੱਕ ਚੀਜ਼ ਜਿਹੜੀ ਸਾਡੇ ਕੋਲ ਬਾ- ਬਾਕੀ ਆ, ਕੋਤਵਾਲੀ ਸਾਹਿਬ ਹੈਗੀ ਆ, ਮੋਰਿੰਡੇ ਵਾਲੀ।
ਮੋਰਿੰਡੇ।
ਸ਼ਾਇਦ ਉੱਧਰ ਬਾਬਿਆਂ ਦੀ ਨਿਗਾਹ ਨਹੀਂ ਪਈ, ਜੇ ਨਿਗਾਹ ਪਈ ਹੈ ਸ਼ਾਇਦ ਉਹ ਸੰਗਤ ਬੜੀ ਚੰਗੀ ਹੈ ਕਿ ਉਹ ਢਾਉਣ ਨਹੀਂ ਦੇ ਰਹੀ। ਉਹ ਉਸੇ ਤਰ੍ਹਾਂ ਦਾ ਜੇਲ੍ਹ ਬਣੀ ਹੋਈ ਹੈ ਜਿੱਥੇ ਮਾਤਾ ਜੀ ਨੇ ਬੈਠ ਕੇ ਰਾਤ ਗੁਜ਼ਾਰੀ ਸੀ।
ਉਸੇ ਤਰ੍ਹਾਂ ਮੱਲੇ। ਹੂੰ
ਸੋ ਬਣਾਓ ਗੁਰਦੁਆਰੇ, ਰੱਜ ਰੱਜ ਕੇ ਬਣਾਵੇ, ਪਰ ਆਪਣੇ ਇਤਿਹਾਸਿਕ ਨਿਸ਼ਾਨੀਆਂ ਨੂੰ, ਇਤਿਹਾਸਿਕ ਚੀਜ਼ਾਂ ਨੂੰ ਖਤਮ ਨਾ ਕਰੋ ਜਿਹੜੀਆਂ ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਦਿਖਾਉਣੀ ਹੈ ਭਾਈ ਕਿ ਆਹ ਸਾਡਾ ਵਿਰਾਸਤ ਹੈ। ਤੇ ਮਾਤਾ ਗੁਜਰ ਕੌਰ ਨੂੰ ਇੱਕ ਸੌ ਚਾਲੀ ਫੁੱਟ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਇਹ ਉਹ ਠੰਡਾ ਬੁਰਜ ਸੀਗਾ ਜਿੱਥੇ ਜੇਠ ਹਾੜ ਦੀਆਂ ਗਰਮੀਆਂ 'ਚ ਵੀ ਠੰਡ ਲੱਗਦੀ ਸੀਗੀ।
ਠੰਡ ਦੇ
ਤੇ ਸੋਚਿਓ ਪਹੁੰਚ ਕੀ ਬਣਦਾ ਹੋਣਾ ਜੀ ਉੱਥੇ।
ਹੂੰ
ਦਸ ਪੋਹ ਨੂੰ ਮਾਤਾ ਗੁਜਰ ਕੌਰ ਨੇ ਰਾਤ ਕੱਟੀ ਸੂਬੇ ਦੇ ਮਨ 'ਚ, ਸਵੇਰ ਜਦੋਂ ਹੋਣੀ ਆ ਨਾ, ਸਵੇਰ ਜਦੋਂ ਹੋਣੀ ਆ ਤੇ ਮੇਰੇ ਤਰਲੇ ਲੈਣਗੇ ਇਹ ਕਿ ਸਾਨੂੰ ਮਾਫ ਕਰ ਦਿਓ, ਅਸੀਂ ਸਿੱਖੀ ਛੱਡਤੀ ਜੀ। ਪਰ ਸਾਹਿਬਜ਼ਾਦੇ ਚੜ੍ਹਦੀ ਕਲਾ 'ਚ। ਗਿਆਰਾਂ ਪੋਹ ਦੀ ਪਹਿਲੀ ਪੇਸ਼ੀ ਹੋ ਰਹੀ ਹੈ ਜੀ, ਸਿਪਾਹੀ ਲੈਣ ਆ ਰਹੇ ਆ ਤੇ ਮਾਤਾ ਗੁਜਰ ਕੌਰ ਕਿਹਾ ਮੈਂ ਵੀ ਨਾਲ ਚੱਲਦੀ ਹਾਂ, ਬੱਚਿਆਂ ਤੋਂ ਕੀ ਪੁੱਛਣਾ ਆ, ਨਹੀਂ ਸਾਨੂੰ ਹੁਕਮ ਹੋਇਆ ਜੀ ਬੱਚੇ ਲੈ ਕੇ ਆਓ। ਸਾਹਿਬਜ਼ਾਦਿਆਂ ਨੂੰ ਲੈ ਕੇ ਜਦੋਂ ਕਚਹਿਰੀ ਵਿੱਚ ਆਉਂਦੇ ਆ ਨਾ ਜੀ, ਪਹਿਲੇ ਦਿਨ ਦੀ ਕਚਹਿਰੀ ਲੱਗਦੀ ਹੈ।
ਪਹਿਲੇ ਦਿਨ ਦੇ ਕਚਹਿਰੀ
ਤੇ ਉਹ ਦੇਖੋ ਨਾ ਅੱਜ ਸਾਨੂੰ ਇਹ ਵੀ ਚੀਜ਼ ਅਹ, ਭਾਰ ਲੱਗਣ ਲੱਗ ਗਿਆ।
ਸਾਹਮਣੇ ਸਾਡੇ ਬੰਦੇ ਨਹੀਂ ਬੈਠੇ, ਸੂਬਾ ਸਰਹੰਦ ਬੈਠਾ, ਮੁਗਲ ਬੈਠੇ ਆ। ਤੇ ਸਾਹਿਬਜ਼ਾਦੇ ਦੋਨੇ ਭਰਾ ਜਦੋਂ ਕਚਹਿਰੀ 'ਚ ਵੜਦੇ ਆ ਤੇ ਉੱਚੀ ਤੇ ਕੀ ਬੁਲਾਉਂਦੇ ਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਤੇ ਸਾਨੂੰ ਅੱਜ ਸ਼ਰਮ ਆਉਂਦੀ ਹੈ। ਅੱਗੇ ਮੇਰੀ ਮਾਂ ਸਿੱਖ ਆ, ਮੇਰਾ ਪਿਓ ਸਿੱਖ ਆ, ਮੇਰੀ ਭੈਣ ਸਿੱਖ ਆ, ਮੇਰਾ ਭਰਾ ਸਿੱਖ ਹੈ। ਸਿੱਖ ਨੂੰ ਸਿੱਖ ਅੱਜ ਮਿਲਦਾ ਤੇ ਫਤਿਹ ਬੁਲਾਉਣ ਤੋਂ ਸੰਗਦਾ। ਤੇ ਸਾਹਿਬਜ਼ਾਦੇ ਨੇ ਫਤਿਹ ਉੱਥੇ ਬੁਲਾਈ ਜਿੱਥੇ ਸਾਹਮਣੇ ਕੋਈ ਵੀ ਸਾਡਾ ਨਹੀਂ ਹੈ, ਉੱਥੇ ਵੀ ਫਤਿਹ ਬੁਲਾਈ, ਕਿਉਂਕਿ ਫਤਿਹ ਅਕਾਲ ਦੀ ਹੈ, ਫਤਿਹ ਵਾਹਿਗੁਰੂ ਦੀ ਹੈ।
ਫਤਿਹ। ਸਾਡਾ ਨਹੀਂ, ਵਾਹਿਗੁਰੂ ਜੀ।
ਇਹ ਸੁੱਚਾ ਨੰਦ ਕਹਿੰਦਾ ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ ਹੈ, ਇੱਥੇ ਫਤਿਹ ਨਾ ਬੁਲਾਓ। ਤੇ ਸਾਹਿਬਜ਼ਾਦੇ ਨੇ ਜਵਾਬ ਦਿੱਤਾ ਸੀਗਾ, ਦਰਬਾਰ ਜਿਹਦਾ ਮਰਜ਼ੀ ਹੋ ਜਾਵੇ, ਅਸੀਂ ਇਹ ਫਤਿਹ ਆਪਣੇ ਵਾਹਿਗੁਰੂ ਨੂੰ ਬੁਲਾਈ ਹੈ। ਹੁਣ ਸੁੱਚਾ ਨੰਦ ਇੱਥੇ ਗੱਲਾਂ ਬਾਤਾਂ ਹੋ ਰਹੀਆਂ ਜੀ, ਪਹਿਲੀ ਪੇਸ਼ੀ ਹੈ, ਸੂਬਾ ਸਰਹੰਦ ਵੀ ਗੱਲਾਂ ਕਰਦਾ ਤੇ ਜੋ ਉਹਨੇ ਪੁੱਛਿਆ ਜੀ ਜਵਾਬ ਦਿੱਤੇ, ਬਾ ਕਮਾਲ ਦੇ ਜਵਾਬ। ਸੂਬਾ ਕਹਿੰਦਾ ਨਹੀਂ, ਕਹਿੰਦਾ ਇਹਨਾਂ ਨੂੰ ਇੱਕ ਦਿਨ ਹੋਰ ਦਵੋ। ਗਿਆਰਾਂ ਪੌ ਨੂੰ ਪੇਸ਼ੀ ਲੱਗੀ, ਆਪਾਂ ਗੱਲ ਨੇੜੇ ਕਰੀਏ
ਨਹੀਂ, ਤੁਸੀਂ ਜਵਾਬ ਦੱਸ ਸਕਦੇ ਹੋ, ਆਰਾਮ ਨਾਲ ਦੱਸ ਸਕਦੇ ਹੋ ਵੀ ਕੀ ਸਵਾਲ ਜਵਾਬ ਹੋਏ ਉਸ ਬਾਰੇ ਦੱਸ।
ਜੀ। ਜੀ ਬਹੁਤ ਇੱਥੇ ਸਵਾਲ ਜਵਾਬ, ਪਹਿਲਾਂ ਤਾਂ ਇਹ ਹੁੰਦਾ ਸਵਾਲ ਜਵਾਬ ਜੀ। ਸੂਬਾ ਸਰਹੰਦ ਬੈਠਾ ਆ, ਸੁੱਚਾ ਨੰਦ ਕਹਿੰਦਾ ਆ, ਕਹਿੰਦਾ ਤੁਸੀਂ ਛੋਟੇ ਛੋਟੇ ਬੱਚੇ ਆ ਕਿ ਅਸੀਂ ਤੁਹਾਡੇ ਪਿਤਾ ਨੂੰ ਮਾਰ ਦਿੱਤਾ ਆ। ਤੇ ਛੋਟੇ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਵਰਗੇ ਬੰਦਿਆਂ ਦੀ ਔਕਾਤ ਹੀ ਨਹੀਂ ਹੈ ਕਿ ਸਾਡੇ ਪਿਤਾ ਦਾ ਤੁਸੀਂ ਇੱਕ ਬਾਲ ਵੀ ਪੁੱਟ ਕੇ ਦਿਖਾ ਸਕੋ।
ਵਾਹਿਗੁਰੂ।